ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣ ਆਪਾਂ ਇਸ ਟਾਈਮ ਖੜ੍ਹੇ ਹਾਂ ਪਸਿਆਣੇ ਪੁਲ ਉੱਤੇ, ਜਿੱਥੇ ਕਿ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਆਪਣਾ, ਕਿਉਂਕਿ ਅੱਜ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ, ਉਸ ਨੂੰ ਲੈ ਕੇ ਅੱਜ ਸਾਰਾ ਜਿਹੜਾ ਰੋਡ ਆਪਣਾ ਇਹ ਸੰਗਰੂਰ ਰੋਡ, ਪਟਿਆਲਾ ਰੋਡ ਤੋਂ ਬੰਦ ਕਰਾਇਆ ਪਿਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀ ਆਰਮੀ ਦਾ ਟੈਂਕ ਵੀ ਇਹਨਾਂ ਨੇ ਅੱਜ ਰੋਕ ਕੇ ਖੜ੍ਹਾ ਰੱਖਿਆ ਹੈ। ਬਾਕੀ ਆਪਾਂ ਗੱਲ ਕਰਦੇ ਹਾਂ ਹੋਰ Kisan union ਦੇ ਨਾਲ ਚੱਲ ਕੇ। ਬਾਕੀ ਸਾਰਿਆਂ ਨੂੰ ਵਧੀਆ ਗੱਲ ਹੈ ਵੀ ਸਾਰੇ ਕਿਤੇ ਅੱਜ ਪੂਰਾ ਸਹਿਯੋਗ ਦਿੱਤਾ ਜਾ ਰਿਹਾ Kisan union ਨੂੰ, ਤਾਂ ਜੋ ਆਪਣਾ ਹੋ ਸਕੇ। ਆਜੋ ਆਪਾਂ ਅੱਗੇ ਗੱਲਬਾਤ ਕਰਦੇ ਹਾਂ Kisan union ਦੇ ਨਾਲ। ਦੇਖੋ ਟੈਂਕਰ ਵੀ ਅੱਜ ਖੜ੍ਹਿਆ ਜਿਹੜਾ ਚੱਲ ਰਿਹਾ ਹੈ। ਬਾਕੀ ਉਹਦੇ ਨਾਅਰੇ ਲਗਾਏ ਜਾ ਰਹੇ ਮੁਰਦਾਬਾਦ ਜਿੰਦਾਬਾਦ ਦੇ। ਜਿੱਦਾਂ ਉਰੇ ਸਾਰੇ ਧਰਨੇ 'ਤੇ ਬੈਠੇ ਨੇ Kisan union ਵਾਲੇ। ਬਾਕੀ ਆਜੋ ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਜਿੰਨੇ ਹੈ ਆਪਣੇ ਭਾਈ ਸਾਹਿਬ ਨਾਲ। ਜੀ ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਕਹਿਣਾ ਚਾਹੋਗੇ ਜੀ ਪੰਜਾਬ ਬੰਦ ਨੂੰ ਲੈ ਕੇ?
ਅਜੇ ਨਹੀਂ ਉੱਧਰ।
ਆਜੋ ਬਾਕੀ ਆਪਾਂ ਜਥੇਦਾਰ ਜੀ ਨਾਲ ਉਹਨਾਂ ਨਾਲ ਗੱਲ ਕਰਦੇ ਹਾਂ, ਜਿਵੇਂ Kisan union ਦੇ ਬੈਠੇ ਨੇ ਆਪਣੇ ਧਰਨੇ ਉੱਤੇ। ਬਾਕੀ ਹੋਰ ਭਾਈ ਸਾਹਿਬ ਨਾਲ ਗੱਲ ਕਰਦੇ ਉਹਨਾਂ ਨਾਲ ਵੀ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਥੋੜੀ ਜਿਹੀ ਇੱਕ
ਇੱਧਰ ਧਰਨਾ ਪ੍ਰਦਰਸ਼ਨ ਚੱਲ ਰਿਹਾ।
ਪਿੱਛੇ ਦੀ ਗੱਲਾਂ ਮੈਂ ਕਰਨਾ ਚਾਹੁੰਦਾ ਤੁਹਾਡੇ ਨਾਲ।
ਬਾਪੂ ਜੀ, ਕਿਹਦੇ ਨਾਲ ਗੱਲ ਕਰਨੀ ਹੈ ਜਿਹੜਾ
ਜਿਹੜੀ 1947 ਤੋਂ ਲੈ ਕੇ ਅੱਜ ਤੱਕ ਜਿਹੜੀ ਹਾਲਾਤਾਂ ਬਣੀਆਂ ਹੋਈਆਂ, ਤੁਸੀਂ ਸਾਰੇ ਜਾਣਦੇ ਕਿ ਭਾਈ ਜਦੋਂ ਦੇਸ਼ ਆਜ਼ਾਦ ਅੰਗਰੇਜ਼ ਗਏ ਸੀ ਤਾਂ
ਕਿਹਦੇ ਨਾਲ ਗੱਲ ਕਰ ਲਈਏ? ਆਓ ਪ੍ਰਧਾਨ ਜੀ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ,
ਹਾਂਜੀ,
ਕਿਵੇਂ ਆਪਣਾ ਧਰਨਾ ਪ੍ਰਦਰਸ਼ਨ ਸਹੀ ਚੱਲ ਰਿਹਾ ਹੋਵੇ ਆਪਣਾ?
ਸਾਨੂੰ ਲੱਗਿਆ ਕਿ ਦੇਸ਼ ਵਾਸਤੇ ਆਜ਼ਾਦ ਹੋ ਗਿਆ,
ਬੜਾ ਅੱਛਾ ਚੱਲ ਰਿਹਾ। ਤੁਹਾਡੇ ਸਾਹਮਣੇ ਹੈ, ਕਿਸਾਨ ਆਏ ਬੈਠੇ ਹੈ, ਪਟਿਆਲਾ ਸਾਰਾ ਬੰਦ ਹੈ ਔਰ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਕੇਂਦਰ ਉਹਨਾਂ ਦੀ ਕੋਈ ਗੱਲ ਨਹੀਂ ਸੁਣਨ ਨੂੰ ਤਿਆਰ, ਨਾ ਪੰਜਾਬ ਗੌਰਮੈਂਟ ਆਪਣਾ ਬਣਦਾ ਰੋਲ ਅਦਾ ਕਰ ਰਹੀ ਹੈ ਔਰ ਕਿਸਾਨ ਨੇਤਾ ਜਿਹੜਾ ਉਹ ਮਰਨ ਵਰਤ 'ਤੇ ਬੈਠਾ ਉਸ ਨੂੰ ਕੋਈ ਪੁੱਛਣ ਨਹੀਂ ਆ ਰਿਹਾ।
ਪਰ ਹੁਣ ਹੌਲੀ ਹੌਲੀ ਤੁਹਾਨੂੰ ਪਤਾ ਲੱਗਣ ਲੱਗਿਆ ਕਿ ਕਿਆ ਸਾਨੂੰ ਚਲੋ ਜਾਂ ਸਾਰੀ ਜਨਤਾ ਨੂੰ ਆਜ਼ਾਦੀ ਮਿਲੀ ਹੈ? ਬਿਲਕੁਲ ਨਹੀਂ। ਅੱਜ ਜਿਸ ਤਰ੍ਹਾਂ ਸਾਡੇ ਹਾਕਮ ਬਾਰ ਬਾਰ ਕਹਿੰਦੇ ਆ ਕਿ ਦੁਨੀਆ ਦਾ ਸਭ ਤੋਂ ਵੱਡਾ ਭਾਰਤ ਲੋਕਤੰਤਰ ਹੈ,
ਤਾਂ ਇਸ ਕਰਕੇ ਅੱਜ ਪੰਜਾਬ ਦੇ ਵਿੱਚ, ਇੰਡੀਆ ਭਰ ਦੇ ਵਿੱਚ ਬਹੁਤ ਵੱਡਾ ਜ਼ਬਰਦਸਤ ਵਿਰੋਧ ਕਰ ਰਹੇ ਨੇ ਕਿਸਾਨ।
ਤੁਸੀਂ ਆਪਣੇ ਛਾਤੀ ਤੇ ਹੱਥ ਰੱਖ ਕੇ ਦੱਸੋ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ
ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਸਾਰੇ ਕੰਨਿਓ।
ਪੂਰੇ ਸਾਰੇ ਲੋਕ ਜਿਹੜੇ ਨੇ ਉਹ ਪੂਰਾ ਸਹਿਯੋਗ ਦੇ ਰਹੇ ਨੇ ਔਰ ਦੇਣਾ ਵੀ ਬਣਦਾ, ਕਿਉਂਕਿ ਕਿਸਾਨ ਜਿਹੜੇ ਨੇ ਉਹਨਾਂ ਦੀਆਂ ਮੰਗਾਂ ਕੇਂਦਰ ਜਿੰਨਾ ਚਿਰ ਸੁਣਦਾ ਨਹੀਂ, ਓਨਾ ਚਿਰ ਇਹੋ ਜਿਹੇ ਜਿਹੜੇ ਮੁਜ਼ਾਹਰੇ ਨੇ, ਰੋਸ ਮੁਜ਼ਾਹਰੇ ਨੇ ਔਰ ਬੰਦ ਨੇ, ਉਹ ਹੁੰਦੇ ਰਹਿਣਗੇ।
ਜਾਂ ਕਿ ਸਭ ਤੋਂ ਦੁਨੀਆ ਦਾ ਸ਼੍ਰੇਸ਼ਠ ਲੋਕਤੰਤਰ ਹੈ? ਜੇ ਲੋਕਤੰਤਰ ਹੁੰਦਾ ਤੇ ਅੱਜ ਕਿਸਾਨਾਂ ਜਿਹੜੇ ਅੰਨਦਾਤਾ ਹੈ, ਅੱਜ ਉਹਨਾਂ ਨੂੰ ਸੜਕਾਂ ਤੇ ਬੈਠਣ ਦੀ ਲੋੜ ਨਹੀਂ ਹੁੰਦਾ। ਉਹ ਬੁਲਾ ਕੇ ਬਕਾਇਦਾ ਸਾਡੀ ਸਮੱਸਿਆ ਨੂੰ ਹੱਲ ਕਰਕੇ ਗੱਲਬਾਤ ਕਰਦੇ।
ਵੀ ਆਪਾਂ ਦੇਖਿਆ ਵੀ ਅੱਜ ਆਪਣੇ ਆਰਮੀ ਦਾ ਟੈਂਕ ਵੀ ਅੱਜ ਰੋਕ ਦਿੱਤਾ ਗਿਆ ਇਹਨਾਂ ਨੂੰ, ਹੈ ਨਾ ਜੀ?
ਇਹ ਹੌਲੀ ਹੌਲੀ ਜਿਹੜਾ ਨਾ ਇਹ ਬੰਦ ਇੰਨੇ ਵਿਸ਼ਾਲ ਹੋ ਜਾਣੇ ਆ ਕਿ ਸਾਰਾ ਕੁਝ ਫਰੀਜ਼ ਕਰ ਦੇਣਗੇ ਇਹ ਜਿੰਨੀਆਂ ਗਤੀਵਿਧੀਆਂ ਨੇ ਹਿੰਦੁਸਤਾਨ ਦੇ ਵਿੱਚ, ਤੇ ਔਰ ਲੋਕਾਂ ਦੀ ਆਵਾਜ਼ ਜਿਹੜੀ ਉਹ ਕੇਂਦਰ ਸਰਕਾਰ ਨੂੰ ਸੁਣਨੀ ਪਏਗੀ।
ਸਾਡੇ ਮਸ਼ਹੂਰ ਤੇ ਬੜੀ ਯੋਗ ਨੇਤਾ ਜਗਜੀਤ ਸਿੰਘ ਡੱਲੇਵਾਲ ਤਕਰੀਬਨ 31 ਦਿਨ ਹੋ ਗਿਆ ਸਾਨੂੰ ਜੇਲ੍ਹ ਛੱਡੇ ਹੋਏ, ਪਰ ਸਾਡੇ ਹਾਕਮ
ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਗੱਲਬਾਤ ਕਰਨ। ਹਾਂਜੀ ਬਾਪੂ ਜੀ। ਹਾਂ ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੇਖੋ, ਜਿਹੜੀਆਂ ਬੀਜੇਪੀ ਦੀਆਂ ਨੀਤੀਆਂ ਮਾੜੀਆਂ ਨੇ, ਕਿਸਾਨ ਵਿਰੋਧੀ ਤੇ ਪੰਜਾਬ ਵਿਰੋਧੀ।
ਉਹਨਾਂ ਨਾਲ ਗੱਲ ਕਰਨ ਲਈ ਤਿਆਰ ਹੈ। ਤਾਂ ਉਸ ਤੋਂ ਪਹਿਲੇ ਗੱਲ ਕਰਦਾ ਕਿ ਤੁਸੀਂ ਆਪਕੇ ਪਤਾ ਲੋਕਤੰਤਰ ਹੈ,
ਪੰਜਾਬ ਵਿਰੋਧੀ ਖਾਸ ਕਰਕੇ ਮੈਂ ਤਾਂ ਕਹਿਣਾ ਕਿ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ ਜੀ, ਪੰਜਾਬ ਦੇ ਸਿੱਖ ਸੀ।
ਤੁਸੀਂ ਦੂਰ ਤੋਂ ਕੱਢ ਲਓ ਕਿ ਇਹ ਤੁਹਾਡੀ ਇਹ ਸਰਕਾਰਾਂ ਨਹੀਂ ਜੇ
ਹਾਂਜੀ,
ਉਹਨਾਂ ਨੂੰ ਰਾਜਘਾਟ ਤੋਂ ਉਹਨਾਂ ਦਾ ਸੰਸਕਾਰ ਨਹੀਂ ਹੋਣ ਦਿੱਤਾ ਇਹਨਾਂ ਨੇ।
ਤੁਹਾਨੂੰ ਆਪਣੀ ਹੱਕ ਨਹੀਂ ਦੇਣਾ ਤਾਂ ਤੁਹਾਨੂੰ ਇਕਮੁੱਠ ਹੋ ਕੇ ਲੜਾਈ ਲੜ ਕੇ ਸੜਕਾਂ ਤੇ ਉਤਰ ਕੇ ਤੁਹਾਨੂੰ ਲੈਣਾ ਪਏਗਾ।
ਤੇ ਇਹ ਤੋਂ ਵੱਡੀ ਕਿੱਡੀ ਮਾੜੀ ਗੱਲ ਹੈ। ਇਹ ਜਿਹੜੀ ਬੀਜੇਪੀ ਸਰਕਾਰ ਆ ਨਾ, ਇਹ ਸੱਚੀਓ ਪੰਜਾਬ ਤੇ ਕਿਸਾਨ ਵਿਰੋਧੀ ਆ ਜੀ।
ਦੋਸਤੋ, ਤੁਹਾਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੀ ਕਿ ਹੱਕ ਦਾ ਮੰਗਣੇ ਤੋਂ ਨਹੀਂ ਮਿਲਦਾ,
ਤੇ ਇਹਦੇ ਕਰਕੇ ਅਸੀਂ ਅੱਜ ਸਾਰਾ ਪੰਜਾਬ ਬੰਦ ਕੀਤਾ ਹੋਇਆ ਤੇ ਸਾਡੇ ਭਰਾ ਨੇ ਡੱਲੇਵਾਲ ਜੀ, ਉਹਨਾਂ ਉਹ 35 ਦਿਨਾਂ ਤੋਂ ਬੈਠੇ ਨੇ, ਪਰ ਅਜੇ ਤੱਕ ਬੀਜੇਪੀ ਦੀ ਸਰਕਾਰ ਨੇ ਅਜੇ ਤੱਕ ਹਾਅ ਦਾ ਨਾਅਰਾ ਨਹੀਂ ਮਾਰਿਆ।
ਜਿੰਨਾ ਮਰਜ਼ੀ ਹੱਕ ਦਾ ਤੋਂ ਮੰਗ ਲਓ, ਆਪਣੀ ਹੱਕ ਨਹੀਂ ਮਿਲਦਾ ਜਦ ਤੱਕ ਆਪਾਂ ਉਹ ਨਹੀਂ ਸਕਦੇ। ਤਾਂ ਸਾਨੂੰ ਏਕਤਾ ਹੋਣ ਦੀ ਲੋੜ ਹੈ, ਜ਼ੋਰ ਲਾਉਣ ਦੀ ਲੋੜ ਹੈ।
ਉਹਨਾਂ ਦੀ ਸਿਹਤ ਬੜੀ ਡਾਊਨ ਹੋ ਚੁੱਕੀ ਆ। ਪਰ ਇਹ ਨਾ ਸਾਨੂੰ ਪਤਾ ਹੈ ਵੀ ਜਦੋਂ ਸਾਡਾ 700 ਕਿਸਾਨ ਦਿੱਲੀ ਦੇ ਬਾਰਡਰਾਂ ਦੇ ਸ਼ਹੀਦ ਹੋਇਆ ਸੀ, ਉਦੋਂ ਵੀ ਇਹਨਾਂ ਨੇ ਕੋਈ ਗੱਲ ਨਹੀਂ ਸੀ ਕੀਤੀ।
ਅੱਜ ਜਿਵੇਂ ਅਸੀਂ ਦੇਖੀਏ ਪੰਜਾਬ ਦੇ ਵਿੱਚ ਜਾਂ ਪੂਰੇ ਆਪਣੇ ਮੁਲਕ ਦੇ ਵਿੱਚ ਅੱਜ ਜਥੇਬੰਦੀਆਂ ਕਾਰਜਕਰਤਾ ਇੱਕ ਹੀ ਹੋਵੇ, ਬੜਾ ਅਲੱਗ ਤਰੀਕੇ ਰਸਤੇ ਅਪਣਾ ਕੇ ਲੜ ਰਹੇ ਨੇ।
ਇਹ ਸਾਡੇ ਕਿਸਾਨ ਵਿਰੋਧੀ ਆ, ਕਿਸਾਨਾਂ ਦੀ ਦੁਸ਼ਮਣ ਸਰਕਾਰ ਆ। ਇਸ ਕਰਕੇ ਇਹਦੇ ਨਾਲ ਜਿੰਨਾ ਚਿਰ ਇਹ ਮੰਗਾਂ ਮੰਨਦੀ ਨਹੀਂ, ਓਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ।
ਸਾਨੂੰ ਉਹਨਾਂ ਲੀਡਰਾਂ ਤੋਂ ਵੀ ਤਾਂ ਮੈਂ ਅਪੀਲ ਕਰਦਾ, ਮੈਂ ਸਧਾਰਨ ਇੱਕ ਆਗੂ ਹੈ, ਇੱਕ ਸਧਾਰਨ ਵਰਕਰ ਹਾਂ, ਮੈਂ ਬੇਨਤੀ ਕਰਦਾ ਲੀਡਰਾਂ ਨੂੰ
ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਕਿਤੇ ਕਿਸਾਨਾਂ ਨੇ ਧਰਨਾ ਚੱਲ ਰਿਹਾ ਹੈ, ਉੱਦਾਂ ਹੀ ਆਪਾਂ ਹੋਰ।
ਕਿ ਆਪਣੀ ਹੱਕਾਂ ਲਈ ਇੱਕ ਮੰਚ ਤੇ ਆ ਕੇ ਇੱਕ ਸੋਚ ਅਪਣਾ ਕੇ ਸਾਨੂੰ ਸੰਘਰਸ਼ ਕਰਨ ਦੀ ਲੋੜ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ ਧਰਨੇ ਬਾਰੇ?
ਜਿਹੜੇ ਧਰਨਾ
ਇੱਕ ਦੋਸਤ ਤੁਹਾਨੂੰ ਇਹ ਵੀ ਦੱਸ ਰਹੇ, ਜਿਹਨੇ ਲੋਕਾਂ ਨੂੰ ਕੁਝ ਪਤਾ, ਹੁਣ ਜਿਵੇਂ ਸਾਡੇ ਪਿਛਲਾ ਜਿਹੜਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ, ਲੋਕਾਂ ਨੇ ਬਹੁਤ ਬੜੀਆ ਪ੍ਰਧਾਨ ਮੰਤਰੀ ਸੀ, ਬਹੁਤ ਵਧੀਆ,
ਬੰਦ ਇਸ ਕਰਕੇ ਹੈ ਤਾਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਦਿੱਲੀ ਵੀ ਬਹਿਲੇ 3 ਸਾਲ ਹੋ ਗਏ, ਉਹ 'ਤੇ ਕੋਈ ਅਮਲ ਨਹੀਂ ਕੀਤਾ। ਸਾਡੀ ਇਸ ਕਿਸਾਨ ਲਹਿਰ ਨੂੰ ਲਾਰਾ ਲਾ ਕੇ ਠਾਲਿਆ।
ਲੇਕਿਨ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਨਮੋਹਨ ਸਿੰਘ ਕਿਸਾਨਾਂ ਮਜ਼ਦੂਰਾਂ ਦਾ ਇੱਕ ਨੰਬਰ ਦਾ ਦੁਸ਼ਮਣ।
ਲੰਬਾ ਸਮਾਂ ਅਸੀਂ ਇਸ ਆਸ 'ਤੇ ਰਹੇ ਵੀ ਸਰਕਾਰ ਜੋ ਆਪਣੇ ਵਾਅਦੇ 'ਤੇ ਖਰੀ ਉਤਰੂ, ਉਹ ਨਹੀਂ ਉਤਰੀ।
1990 ਦੇ ਨੀਚੇ ਫਾਈਨੈਂਸ ਮਿਨਿਸਟਰ ਸੀ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸੀ, ਉਹ ਚਲੇ ਗਏ
ਤਾਂ ਇਹ ਦੋ ਜਥੇਬੰਦੀਆਂ ਨੇ ਲੰਬਾ ਉਡੀਕ ਕੇ ਉਹਨਾਂ ਨੇ ਆਪਣੇ ਆਪ 11 ਮਹੀਨੇ ਹੋ ਗਏ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨਾ ਸ਼ੁਰੂ ਕੀਤਾ।
ਆਰਥਿਕ ਸੁਧਾਰ ਲਿਆਇਆ ਸੀ, ਉਹਦੇ ਵਿੱਚ ਸਮਝੌਤਾ ਸੀ ਵਰਲਡ ਬੈਂਕ ਨਾਲ, ਅੰਤਰਰਾਸ਼ਟਰੀ ਮੁਦਰਾ ਕੋਸ਼ ਨਾਲ ਕਿ 10% ਘਟਾ ਕੇ ਕਿਸਾਨਾਂ ਦਾ ਸਬਸਿਡੀ ਤੋਂ ਮਿਲਣੀ ਹੈ ਬੰਦ ਕਰ ਦਿਓ।
ਤਾਂ ਜਿਹਦੇ 'ਚੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਨਾਲ ਸ਼ੁਰੂ ਪ੍ਰੈਸ਼ਰ ਪਾਉਣ ਲਈ ਸ਼ੁਰੂ ਕੀਤਾ। ਤਾਂ ਅੱਡ ਅੱਡ ਸਾਡੇ ਸੰਯੁਕਤ ਮੋਰਚਾ, ਜਿਹੜਾ ਵੱਡਾ ਸੰਯੁਕਤ ਮੋਰਚਾ, ਉਹਨਾਂ ਨੇ ਇਹ 'ਤੇ ਵਿਚਾਰ ਕਰੀ ਵੀ ਆਪਾਂ ਇਸ ਮੋਰਚੇ ਨਾਲ ਸਮਰਥਨ ਚਾਹੀਏ।
ਉਸ ਡਿਪਾਰਟਮੈਂਟ ਜੋ ਸਰਕਾਰ ਸੰਸਥਾ ਸੀ ਉਹ ਕਹਿੰਦੇ ਇਹਨਾਂ ਨੂੰ ਲੋੜ ਨਹੀਂ ਹੈ,
ਬਾਕੀ ਜਥੇਬੰਦੀਆਂ ਇਸ ਵਿਚਾਰ 'ਚ ਨੇ ਤਾਂ ਕਿ ਅਸੀਂ ਇੱਕ ਲਹਿਰ ਬਣਾਈਏ। ਪਰ ਸਾਡੀ ਜਥੇਬੰਦੀ ਕ੍ਰਾਂਤੀਕਾਰੀ Kisan union ਸਮਝਦੀ ਹੈ ਆਪਾਂ ਨੂੰ ਇਹ ਫਾਰਮੈਲਟੀਆਂ ਪੂਰੀਆਂ ਕਰਨ ਦੀ ਬਜਾਏ, ਕਿਉਂਕਿ ਕਿਸਾਨੀ ਦਾ ਘੋਲ ਹੈ, ਸਿਖਰ 'ਤੇ ਘੋਲ ਹੈ, ਇਹ ਵੀ ਸਾਡੀ ਸਮਝ ਹੈ ਵੀ ਇਹ ਸਿਸਟਮ ਨੇ ਏਡੀ ਛੇਤੀ ਇਹ ਮਸਲੇ ਹੱਲ ਨਹੀਂ ਕਰਨੇ ਜਿੰਨਾ ਕਾਰਪੋਰੇਟ ਸੈਕਟਰ ਦੇ ਅਧੀਨ ਚੱਲਦੀ ਹੈ।
ਇਹ ਬੰਦ ਕਰ ਦਿਓ। ਜਿਹਨੇ ਐਜੂਕੇਸ਼ਨ ਡਿਪਾਰਟਮੈਂਟ ਬੰਦ ਕਰ ਦਿਓ, ਹੈਲਥ ਡਿਪਾਰਟਮੈਂਟ ਬੰਦ ਕਰ ਦਿਓ, ਗਰੀਬਾਂ ਵਿਭਾਗ ਬੰਦ ਕਰ ਦਿਓ, ਕਿਉਂਕਿ ਉਹਨਾਂ ਦੀ ਲੋੜ ਨਹੀਂ ਹੈ। ਜਿਹਨਾਂ ਨੂੰ ਲੋੜ ਹੋਏਗਾ ਪੈਸੇ ਆਪਣੀ ਪੜ੍ਹਾਈ ਪੜ੍ਹਨਗੇ, ਨਹੀਂ ਤਾਂ ਆਟੋਮੈਟਿਕ ਕਰਨ ਔਰ ਮਦਦ ਕਾਰਨ ਜਾ ਕੇ
ਹੁਣ ਜਿਹੜਾ ਆਖਰੀ ਚਿੱਠੀ ਆਈ ਹੈ, ਉਹ ਸਰਕਾਰ ਨੇ ਵੀ ਨਹੀਂ ਵਿਚਾਰਨੀ, ਜਿਹੜਾ ਨਵਾਂ ਉਹਨਾਂ ਦਾ ਇੱਕ ਫਾਰਮੂਲਾ ਡਿਕਟੇਟ ਕੀਤਾ, ਤੁਸੀਂ ਵਰਲਡ ਮੰਡੀ ਨਾਲ ਖੇਤੀ ਨੂੰ ਜੋੜੋ।
ਜਿਹੜਾ ਦਾ ਪੈਸਾ ਹੈ ਉਹ ਆਪਣੇ ਇਲਾਜ ਕਰ ਲੈਣਗੇ, ਪ੍ਰਾਈਵੇਟ ਹਸਪੀਟਲ ਦੇ ਜਾਣ ਕਿਆ ਇਹਨਾਂ ਕੋਲ ਨਹੀਂ ਸੜਕ ਤੇ ਮਦਦ। ਇਹ ਪਾਲਿਸੀ ਮਨਮੋਹਨ ਸਿੰਘ ਨੇ ਆਏ ਸੀ, ਉਸੇ ਪਾਲਿਸੀ ਨੂੰ ਅੱਜ ਬੀਜੇਪੀ ਅੱਗੇ ਵਧਾ ਰਹੀ ਹੈ।
ਜਿਹੜਾ ਇਹਦਾ ਮਤਲਬ ਸਾਡੀਆਂ ਸਰਕਾਰਾਂ ਦਾ ਆਪਣੇ ਕੌਮੀ ਹਿੱਤਾਂ ਲਈ, ਪੰਜਾਬ ਦੇ ਖੇਤੀ ਲਈ ਜਾਂ ਹਿੰਦੁਸਤਾਨ ਦੀ ਖੇਤੀ ਲਈ, ਹਿੰਦੁਸਤਾਨ ਦੇ ਹੋਰ ਅੱਡ ਅੱਡ ਤਬਕਿਆਂ ਲਈ ਨਿੱਜੀਕਰਨ ਦੇ ਸਿਸਟਮ ਨੂੰ ਉਹਨਾਂ ਦੇ ਮੁਤਾਬਕ ਲਾਗੂ ਕਰਦੀ ਹੈ, ਕਿਉਂਕਿ ਸਾਡੀ ਸਰਕਾਰ ਬਿਲਕੁਲ ਉਹਨਾਂ ਦੇ ਸਾਮਰਾਜੀਆਂ ਦੇ ਕਹਿਣੇ 'ਤੇ ਚੱਲਦੀ ਹੈ।
ਦੋਸਤੋ, ਜਿਹੜਾ ਆਪਾਂ ਕਰਨੇ ਆ ਮਨਮੋਹਨ ਸਿੰਘ ਬਹੁਤ ਵਧੀਆ ਸੀ, ਅਰਥਸ਼ਾਸਤਰੀ ਸੀ ਜਾਂ ਅਰਥਸ਼ਾਸਤਰੀ ਦਾ ਪਾਲਿਸੀ ਇਹ ਹੁੰਦਾ ਆਮ ਮਜ਼ਦੂਰਾਂ ਨੂੰ ਰਾਸਤਾ ਅਪਣਾਇਆ ਜੋ
ਇਹਦੇ ਲਈ ਸਮਝੇ ਲੋਕ ਲਹਿਰ ਬਣਾਉਣ ਦੀ ਲੋੜ ਹੈ। ਇਸ ਕਰਕੇ ਅਸੀਂ ਇਹ ਜਿਹੜਾ ਬੰਦ ਦੇ ਸੱਦੇ ਸ਼ਾਮਲ ਹੋਏ ਹਾਂ, ਤਾਂ ਕਿ ਮੁੜ ਕੇ ਕਿਸਾਨਾਂ 'ਚ, ਲੋਕਾਂ 'ਚ ਇੱਕ ਲਹਿਰ ਨੂੰ ਬਣਾਈਏ।
ਪਰ ਦੋਸਤੋ, ਮੈਂ ਤੁਹਾਨੂੰ ਬਾਰ-ਬਾਰ ਅਪੀਲ ਕਰਦਾ ਕਿ ਇਹ ਕੰਮਾਂ 'ਚ ਆ ਕਰਕੇ ਸਾਨੂੰ ਲੜਾਈ ਲੜਨ ਦੀ ਲੋੜ ਹੈ।
ਇਹ ਤੋਂ ਬਿਨਾਂ ਸਾਡੇ ਇਸ ਮੁਲਕ ਦੇ ਹਾਲਾਤ ਨਹੀਂ ਸੁਧਰਨੇ।
ਜੇ ਆਪਾਂ ਤਕੜਾ ਤਕੜਾ ਲੜਾਂਗੇ ਤਾਂ ਕਦੀ ਅਸੀਂ ਕਾਮਯਾਬ ਨਹੀਂ ਹੁੰਦੇ।
ਕਿਉਂਕਿ ਆਪਣਾ ਦੋ ਹੀ ਨਾਅਰੇ ਨੇ, ਜੈ ਜਵਾਨ ਜੈ Kisan. ਜੇ ਦੋਨੇ ਖਤਮ ਹੋ ਗਏ, ਫਿਰ ਆਪਾਂ ਕੀ
ਮੈਂ ਤੁਹਾਨੂੰ ਇੱਕ
ਹਾਂ,
ਕਰਾਂਗੇ?
ਕਹਾਣੀ ਦਾ ਤੁਹਾਨੂੰ ਦੱਸ ਰਿਹਾ, ਉਹ ਕਹਾਣੀ ਦਾ ਤੁਹਾਨੂੰ ਪਤਾ ਲੱਗ ਜਾਏਗਾ।
ਕਿਉਂਕਿ ਜੈ ਜਵਾਨ ਤਾਂ ਚਲੋ ਇੱਕ ਸਿਸਟਮ ਆਪਣੇ ਲਈ ਵਰਤਦਾ, ਉਹਦੀ ਮੈਂ
ਹਾਂਜੀ
ਦੋਸਤੋ,
ਪ੍ਰਸ਼ੰਸਾ ਨਹੀਂ ਕਰੂੰ, ਆਮ ਇੱਕ ਸੰਕਲਪ ਹੈ, ਰਾਖੀ ਕਰਦੇ ਨੇ।
ਇੱਕ ਦੋਸਤ ਸੀ,
ਹਾਂਜੀ
ਜੈ ਜਵਾਨ ਤਾਂ ਹੁਣ ਸਾਡੇ ਮਗਰ ਵੀ ਪੈਂਦੇ ਨੇ।
ਇੱਕ ਨਾਈ ਸੀ,
ਹਾਂਜੀ ਹਾਂਜੀ ਹਾਂਜੀ
ਅੱਜ ਜੈ ਜਵਾਨਾਂ ਨੂੰ ਜਿਹੜੇ ਰਾਹ ਨੂੰ ਰੋਕਦੇ ਨੇ, CRP ਵਗੈਰਾ ਸਾਰਾ ਕੁਛ ਉਹੀ ਨੇ।
ਇੱਕ ਖੱਤਰੀ ਸੀ, ਇੱਕ ਬ੍ਰਾਹਮਣ ਸੀ।
ਹਾਂਜੀ ਹਾਂਜੀ।
ਹਿੰਦੁਸਤਾਨ 'ਚ, ਜੰਮੂ ਕਸ਼ਮੀਰ 'ਚ ਜਿਹੜੇ ਜੈ ਜਵਾਨ ਹੀ ਸੀਗੇ।
ਤਿੰਨੋਂ ਦੋਸਤ ਆਪਣੇ ਸਫ਼ਰ ਤੇ ਜਾ ਰਹੇ ਸੀ।
ਅੱਛਾ, ਨਾਰਥ ਜਿਹੜਾ ਮਿਡਲ ਇੰਡੀਆ, ਜਿਹੜਾ ਜੰਗਲੀ ਏਰੀਆ, ਉੱਥੇ 1.5 ਲੱਖ ਤੋਂ ਵੱਧ ਜਵਾਨ ਹੀ ਬੈਠੇ ਨੇ ਉਹਨਾਂ ਦਾ।
ਰਾਸਤੇ ਦੇ ਵਿੱਚ ਇੱਕ ਦੇ ਵਿੱਚ ਗੰਨਾ ਲੱਗਿਆ ਹੋਇਆ ਸੀ। ਤਿੰਨਾਂ ਨੇ ਕਿਹਾ, ਯਾਰ ਗੰਨਾ ਬਹੁਤ ਵਧੀਆ ਹੈ, ਇੱਥੇ ਆਪਾਂ ਤੋੜ ਲੈਂਦੇ ਹਾਂ, ਇਹ ਸਭ ਤੇ ਚੱਲੇ ਰਵਾਂਗੇ, ਟਾਈਮ ਸਾਨੂੰ ਪਾਸ ਹੋ ਜਾਏਗਾ।
ਇਸ ਕਰਕੇ ਜਵਾਨ ਇਹ ਇੱਕ ਸਿਸਟਮ ਨਾਲ ਜੁੜੇ ਨੇ, ਆਪਣੇ ਸਿਸਟਮ ਨੂੰ ਕਾਇਮ ਕਰਨ ਲਈ ਜੁੜੇ ਹੋਏ ਨੇ, ਤਾਂ ਸਮੁੱਚੇ ਲੋਕਾਂ ਦੇ ਹਿੱਤਾਂ 'ਚ ਨਹੀਂ ਭੁਗਤਦੇ।
ਕਹਿੰਦੇ ਯਾਰ ਠੀਕ ਹੈ, ਵਧੀਆ। ਉਹਨਾਂ ਨੇ ਗੰਨਾ ਤੋੜ ਲਈ ਤਿੰਨਾਂ ਨੇ।
ਜਿਹੜਾ ਸਿਸਟਮ ਦੇ ਵਿਰੁੱਧ ਬਗਾਵਤ ਕਰਦਾ, ਉਹਨੂੰ ਦਬਾਉਣ ਲਈ ਨੇ ਜੈ ਜਵਾਨ।
ਕਰਦੇ ਜਾ ਰਹੇ ਸੀ, ਕਿਤੇ ਮਾਲਕ ਨੇ ਦੇਖ ਲਿਆ ਗੰਨਾ ਦਾ ਜਿਹੜਾ ਮਾਲਕ ਸੀ,
ਇਹਦੇ ਬਾਰੇ ਇੱਧਰ ਹੀ ਬੋਲੂੰਗਾ।
ਅੱਛਾ,
ਉਹਨਾਂ ਨੇ ਡਾਂਗ ਲੈ ਕੇ ਮਾਰਿਆ ਤੇ ਵੀ ਉਹਨਾਂ ਤਿੰਨਾਂ ਨੂੰ,
ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਪੰਜਾਬ ਦਾ ਪੂਰਾ ਬੰਦ ਦਾ ਕਾਲ ਤੇ ਅਸੀਂ ਅੱਜ ਇੱਥੇ ਮੋਰਚਾ ਲਾਇਆ।
ਕਹਿੰਦਾ ਮੈਨੂੰ ਇਹ ਦੱਸੋ, ਤੁਸੀਂ ਕਿਸੇ ਤੋਂ ਪੁੱਛ ਕੇ ਗੰਨਾ ਤੋੜਿਆ? ਪਰ ਨਾਲ ਦੇ ਨਾਲ ਉਹਦੇ ਦਿਮਾਗ ਮੇ ਆਇਆ
ਜੋ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਮਰਨ ਵਰਤ, ਅੱਜ ਉਹਦਾ
ਕਿ ਉਹ ਤਾਂ ਚੀਮਾ ਲੋਹਰ ਕਰਦਾ,
35-36 ਦਿਨ ਹੋ ਗਏ।
35-36 ਦਿਨ ਹੋ ਗਏ ਨੇ ਉਹਨਾਂ ਨੂੰ ਬੈਠਿਆਂ ਨੂੰ।
ਹਾਂਜੀ।
ਮੈਂ ਤਾਂ ਕਾਬੂ ਨਹੀਂ ਪਾ ਸਕਦਾ।
ਉਹਨਾਂ ਦਾ ਸਰਕਾਰ ਦੇ ਜੇ ਕੋਈ ਜੂੰ ਨਹੀਂ ਸਿਰ ਤੇ ਖੁਰਕੀ, ਉਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਖੁਰਕੀ।
ਫਿਰ ਉਹਨਾਂ ਨੇ ਅਪਣਾਇਆ ਸੀਗਾ। ਕਹਿੰਦਾ ਦੋਸਤੋ, ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੇ ਆਦਮੀ ਤੇ ਆ?
ਇਸ ਕਰਕੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਸਾਰੀ ਜਥੇਬੰਦੀਆਂ ਏਕਾ ਕਰਕੇ ਭਾਰਤ ਪੰਜਾਬ ਬੰਦ ਦਾ ਸੱਦਾ ਕੀਤਾ ਹੈ।
ਕਹਿੰਦਾ ਮੈਂ ਤਾਂ ਨਾਈ ਹਾਂ। ਕਹਿੰਦਾ ਤੂੰ? ਕਹਿੰਦਾ ਮੈਂ ਰਾਜਪੂਤ ਆ, ਖੱਤਰੀ ਆ।
ਅੱਗੇ ਜੋ ਰਾਜਨੀਤੀ ਹੋਈ ਤੇ ਅਸੀਂ ਕਰਾਂਗੇ।
ਕਹਿੰਦਾ ਮੈਂ ਤੂੰ? ਕਹਿੰਦਾ ਬ੍ਰਾਹਮਣ ਹੈ।
ਦੇਖਦੇ ਆਪਣੇ ਆਪਣਾ Kisan union ਦੇ ਪ੍ਰਧਾਨ ਪਸਿਆਣੇ ਤੋਂ।
ਉਹ ਕਹਿੰਦਾ ਯਾਰ ਵੀਰ ਮੇਰੇ,
ਬਾਕੀ ਆਪਾਂ ਦੇਖਦੇ ਹਾਂ ਹੋਰ ਪਟਿਆਲੇ 'ਚ ਕਿੱਥੇ ਕਿੱਥੇ ਜਗ੍ਹਾ ਧਰਨਾ ਲੱਗਿਆ ਹੋਇਆ।
ਬ੍ਰਾਹਮਣ ਵੀ ਹੈ ਇਹ ਤਾਂ ਮੇਰੇ ਪੁਰੋਹਿਤ ਹੈ, ਖੱਤਰੀ ਮੇਰੇ ਵਿਆਹੀ ਹੈ, ਭਾਈ ਹੈ, ਪਰ ਸਾਲਾ ਤੂੰ ਤਾਂ ਨਾਈ ਹੈ, ਤੇਰਾ ਕਿਆ ਹਿੰਮਤ ਹੈ ਇਹਨਾਂ ਗੰਨਾ ਤੋੜਨ ਦੇ?
ਤੇ ਤੁਸੀਂ ਜਿਹਨਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਸਾਡਾ ਚੈਨਲ, ਜ਼ਰੂਰ ਸਬਸਕ੍ਰਾਈਬ ਕਰੋ ਤੇ ਦੇਖਦੇ ਰਹੋ 24 Patiala TV. ਸ਼ੁਕਰੀਆ।
ਉਹਨੇ।